ਅੰਮ੍ਰਿਤਸਰ ਦੇ ਥਾਣਾ ਸਿਵਲ ਲਾਈਨ ਇਲਾਕੇ ਦੇ ਵਿੱਚ ਇੱਕ ਥਾਰ ਗੱਡੀ ਨੂੰ ਭਿਆਨਕ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਗੱਡੀ ਸੜ ਕੇ ਸਵਾਹ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਥਾਰ ਗੱਡੀ ਦੇ ਮਾਲਕ ਜੰਮੂ ਦੇ ਰਹਿਣ ਵਾਲੇ ਸਨ ਅਤੇ ਜੰਮੂ ਤੋਂ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਆਏ ਸਨ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗ ਸਕਿਆ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਦਮਕਲ ਵਿਭਾਗ ਦੇ ਅਧਿਕਾਰੀਆਂ ਨੇ ਅੱਗ ਤੇ ਕਾਬੂ ਪਾਇਆ।
ਭਾਈ, ਹਰਿਮੰਦਰ ਸਾਹਿਬ ਗਏ ਸੀ ਮੱਥਾ ਟੇਕਣ।
ਤੇ ਕਿਹੜੀ ਜਗ੍ਹਾ ਤੋਂ ਆਏ ਸੀ?
ਭਾਈ, ਜੰਮੂ ਤੋਂ ਆਏ ਹਾਂ।
ਠੀਕ ਹੈ।
ਹਾਂਜੀ।
ਤੇ ਭਾਈ, ਕੀ ਹੋਇਆ ਕੀ ਗੱਡੀ ਦੇ ਨਾਲ?
ਭਾਈ, ਗੱਡੀ ਨੂੰ ਤੁਸੀਂ ਦੇਖ ਸਕਦੇ ਹੋ, ਅਸੀਂ ਤੇ ਤਿੰਨ ਜਣੇ ਜਾ ਰਹੇ ਸੀ, ਜੰਮੂ ਨੂੰ ਜਾ ਰਹੇ ਸੀ। ਠੀਕ ਹੈ ਜੀ। ਭਾਈ, ਕਾਰਨ ਤੁਸੀਂ ਦੇਖ ਸਕਦੇ ਹੋ, ਗੱਡੀ ਤੇ ਨਵੀਂ ਹੈ, ਨਿਊ ਗੱਡੀ ਹੈ। ਹੁਣ ਉਹਦਾ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਮਕੈਨੀਕਲ ਤੇ ਹੈ ਹੀ ਨਹੀਂ ਆ। ਇਹ ਸਾਨੂੰ ਪਤਾ ਨਹੀਂ ਇਸ ਚੀਜ਼ ਦਾ ਕਿ ਕਿੱਦਾਂ ਅੱਗ ਲੱਗੀ ਆ, ਹਨਾ। ਅਸੀਂ ਤੇ ਜਾ ਰਹੇ, ਤਿੰਨ ਜਣੇ ਸਵਾਰ ਹੋ ਕੇ ਜਾ ਰਹੇ ਸੀ, ਅਸੀਂ ਆਪਣੀ ਜਾਨ ਬੜੀ ਮੁਸ਼ਕਲ ਨਾਲ ਬਚਾ ਕੇ ਨਿਕਲੇ ਹਾਂ ਬਾਹਰ, ਹਨਾ। ਤੇ ਆਪਾਂ ਇਹ ਦੇਖ ਸਕਦੇ ਹਾਂ ਕਿ ਅਗਰ ਅਸੀਂ ਮੁੜੇ ਖੁੜੇ ਸੀ ਤੇ ਬਾਹਰ ਨਿਕਲ ਗਏ, ਅਗਰ ਸਾਡੇ ਨਾਲ ਫੈਮਿਲੀ ਹੁੰਦੀ ਤੇ ਭਾਈ ਔਖਾ ਹੀ, ਬਚਾਅ ਔਖਾ ਹੀ ਫੈਮਿਲੀ।
ਇਹ ਕੰਪਨੀ ਬਾਗ ਦੀ ਬਾਹਰਲੀ ਸਾਈਡ ਤੇ ਆ, ਸਿਵਲ ਹਸਪੀਟਲ ਦੀ ਸਾਈਡ ਤੇ।
ਹਾਂਜੀ।
ਇਹ ਰਿਸ਼ੀ ਕਿਸ਼ੋਰ ਕੋਈ ਵਿਅਕਤੀ ਹੈ।
ਹਾਂਜੀ।
ਇਹ ਜੰਮੂ ਤੋਂ ਰਹਿਣ ਵਾਲਾ। ਇਹ ਆਪਣੇ ਇੱਥੇ ਆਇਆ ਸੀ ਮੱਥਾ ਟੇਕਣ ਵਾਸਤੇ, ਆਇਆ ਤਿੰਨ ਜਣੇ ਸੀ। ਇਹ ਵਾਪਸ ਜਾ ਰਹੇ ਸੀ ਤਾਂ ਅੱਗੋਂ ਕੋਈ ਸਰਕਟ, ਫਾਇਰ ਬ੍ਰਿਗੇਡ ਦੋ ਗੱਡੀਆਂ ਲਈਆਂ ਨੇ ਅੱਗ ਬੁਝਾਉਣ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਾਲੀ ਨੁਕਸਾਨ ਹੋਇਆ, ਗੱਡੀ ਸੜ ਗਈ ਹੈ।
ਗੱਡੀ ਕਿਹੜੀ ਸੀ?
ਇਹ ਥਾਰ ਗੱਡੀ ਸੀ, ਥਾਰ, ਥਾਰ।
ਥਾਰ ਗੱਡੀ।